Welcome back, ਬਹੁਤ ਬਹੁਤ ਸਵਾਗਤ ਹੈ ਜੀ ਘਰੇਲੂ ਇਲਾਜ 'ਚ। ਔਰ ਅੱਜ ਫਿਰ ਇੱਕ ਜ਼ਬਰਦਸਤ, ਬਹੁਤ ਜ਼ਬਰਦਸਤ ਟੈਕਨੀਕ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਹਾਜ਼ਰ ਹੋਏ ਹਾਂ। ਜਿਨ੍ਹਾਂ ਨੂੰ ਲੱਕ ਦੇ ਵਿੱਚ ਦਿੱਕਤ ਹੈ, ਢੂਹੀ ਜਿਹਨੂੰ ਆਪਾਂ ਲੱਕ ਕਹਿੰਦੇ ਆ, ਜਾਂ ਢੂਹੀ ਦੇ ਅੰਦਰ, ਢੂਹੀ ਦੇ ਕਮਰ 'ਚ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੈ, ਢੂਹੀ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਹੈ, ਔਰ ਖਾਸ ਕਰ ਜਦੋਂ ਅਸੀਂ ਲੇਟੇ ਹੁੰਦੇ ਹਾਂ ਔਰ ਲੇਟਣ ਵੇਲੇ ਜਦੋਂ ਅਸੀਂ ਕਰਵਟ ਪਲਟਦੇ ਹਾਂ, ਕਰਵਟ ਲੈਂਦੇ ਹਾਂ, ਉਸ ਵੇਲੇ ਨਾ ਇੱਕ ਪੇਨ ਵਾਲਾ, ਇੱਕ ਦਰਦ ਵਾਲਾ ਝਟਕਾ ਮਹਿਸੂਸ ਹੁੰਦਾ ਹੈ, ਜਾਂ ਫਿਰ ਅਸੀਂ ਜਦੋਂ ਲੇਟ ਕੇ ਉੱਠਦੇ ਹਾਂ ਉਦੋਂ ਵੀ ਦਰਦ ਵਾਲਾ ਝਟਕਾ ਮਹਿਸੂਸ ਹੁੰਦਾ ਹੈ, ਜਾਂ ਫਿਰ ਉੱਠ ਕੇ ਬੈਠਦੇ ਹਾਂ ਉਸ ਵੇਲੇ ਵੀ ਉਹ ਝਟਕਾ ਲੱਗਦਾ ਹੈ ਔਰ ਉਹ ਬੜਾ ਅਨਬੇਰੇਬਲ ਜਿਹਾ ਹੁੰਦਾ ਹੈ। ਕਿਉਂ? ਕਿਉਂਕਿ ਉਸ ਵੇਲੇ ਸਪਾਈਨ ਦੇ ਅੰਦਰ ਇਨਸਟੇਬਿਲਿਟੀ ਹੁੰਦੀ ਹੈ। ਅੱਜ ਮੈਂ ਇੱਕ ਤੁਹਾਨੂੰ ਬੜਾ ਸਿੰਪਲ ਜਿਹਾ ਇੰਨਾ ਸ਼ਾਨਦਾਰ ਟ੍ਰਿਕ ਦੱਸਾਂਗਾ ਕਿ ਜਿਹੜਾ ਪੇਨ ਵਾਲਾ ਝਟਕਾ ਹੈ ਵਿਦਇਨ ਅ ਸੈਕਿੰਡ ਗਾਇਬ ਹੋ ਜਾਏਗਾ। ਬੜਾ ਜ਼ਬਰਦਸਤ, ਬਹੁਤ ਸਿੰਪਲ ਟੈਕਨੀਕ ਹੈ। ਔਰ ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੀ ਸਾਡੀ ਸਪਾਈਨ ਹੁੰਦੀ ਹੈ, ਰੀੜ੍ਹ ਦੀ ਹੱਡੀ ਹੁੰਦੀ ਹੈ, ਜਿਹੜੀਆਂ ਸਾਡੀਆਂ ਕੋਰ ਮਸਲਸ ਹੁੰਦੀਆਂ ਨਾ, ਉਹਨੂੰ ਰੈਪ ਕਰ ਲੈਂਦੀਆਂ, ਯਾਨੀ ਕਿ ਉਹਨੂੰ ਸਟੇਬਲ ਬਣਾ ਲੈਂਦੀਆਂ, ਉਹਨੂੰ ਉਹਦੇ ਉੱਤੇ ਪਕੜ ਬਣਾ ਲੈਂਦੀਆਂ। ਜਿਸ ਤਰ੍ਹਾਂ ਹੀ ਪਕੜ ਬਣਦੀ ਹੈ, ਪੇਨ ਗਾਇਬ ਹੋ ਜਾਂਦਾ ਹੈ। ਇਹ ਕਮਾਲ ਦੀ ਟੈਕਨੀਕ ਤੁਹਾਡੇ ਨਾਲ ਸ਼ੇਅਰ ਕਰਾਂਗਾ। ਥੋੜ੍ਹਾ ਜਿਹਾ ਪਹਿਲਾਂ ਮੈਂ ਤੁਹਾਨੂੰ ਉੱਠ ਕੇ ਦਿਖਾਣਾ ਕਿ ਕਿਸ ਤਰੀਕੇ ਨਾਲ ਆਪਾਂ ਉਹਨੂੰ ਕਰਨਾ ਹੁੰਦਾ ਹੈ। ਤੁਸੀਂ ਦੇਖੋ, ਜਦੋਂ ਵੀ ਆਪਾਂ ਉਹਨੂੰ ਕਰਨਾ ਹੈ, ਜਿਹੜਾ ਪੇਟ ਹੈ ਅਸੀਂ ਅੰਦਰ ਵੱਲ ਖਿੱਚਣਾ ਹੈ ਔਰ ਸਾਹ ਅਸੀਂ ਬਾਹਰ ਛੱਡ ਦੇਣਾ, ਯਾਨੀ ਸਾਹ ਬਾਹਰ ਕੱਢ ਕੇ, ਠੀਕ ਹੈ, ਔਰ ਫਿਰ ਪੇਟ ਨੂੰ ਅੰਦਰ ਕਰਨਾ ਹੈ, ਠੀਕ ਹੈ। ਜਿਸ ਤਰ੍ਹਾਂ ਹੀ ਅਸੀਂ ਅੰਦਰ ਕਰਦੇ ਹਾਂ, ਸਪਾਈਨ ਦੇ ਆਸ-ਪਾਸ ਜਿਹੜੀਆਂ ਉਹ ਕੋਰ ਮਸਲਸ ਹੈ ਨਾ, ਉਹ ਉਹਨਾਂ ਨੇ ਉਹਨੂੰ ਰੈਪ ਕਰ ਲੈਣਾ, ਠੀਕ ਹੈ, ਔਰ ਸਟੈਬਿਲਿਟੀ ਲੈ ਕੇ ਆਣੀ ਹੈ ਤਾਂ ਕਿ ਜਿਹੜਾ ਪੇਨ ਹੈ, ਜਿਹੜਾ ਝਟਕਾ ਹੈ, ਉਹ ਗਾਇਬ ਹੋ ਜਾਏ, ਠੀਕ ਹੈ। ਖਿਆਲ ਰੱਖਣਾ ਹੈ, ਜਿਹੜਾ ਪੇਟ ਬਾਹਰ ਹੈ ਉਹਨੂੰ ਆਪਾਂ ਅੰਦਰ ਖਿੱਚ ਲੈਣਾ, ਸਾਹ ਬਾਹਰ ਕਰ ਲੈਣਾ, ਠੀਕ ਹੈ। ਔਰ ਉਸ ਤੋਂ ਬਾਅਦ ਜਦੋਂ ਵੀ ਤੁਸੀਂ ਟਰਨ ਕਰੋਗੇ ਜਾਂ ਬੈੱਡ ਤੋਂ ਉੱਠੋਗੇ, ਉਦੋਂ ਜਦੋਂ ਤੁਸੀਂ ਕਰੋਗੇ ਪੇਨ ਨਹੀਂ ਹੋਏਗਾ। ਕਿਸ ਤਰ੍ਹਾਂ ਕਰਨਾ ਹੈ ਮੈਂ ਤੁਹਾਨੂੰ ਦਿਖਾਉਣਾ ਹੁਣ, ਠੀਕ ਹੈ ਜੀ। ਹੁਣ ਆਪਾਂ ਜਿਸ ਤਰ੍ਹਾਂ ਲੇਟੇ ਹੋਏ ਹਾਂ, ਹੁਣ ਕਿਸੇ ਨੇ ਮੰਨ ਲਓ ਕਰਵਟ ਲੈਣੀ ਹੈ ਤੇ ਕਰਵਟ ਲੈਣ ਦਾ ਬੈਸਟ ਤਰੀਕਾ ਕੀ ਹੈ? ਸਾਹ ਨੂੰ ਤੁਸੀਂ ਬਾਹਰ ਛੱਡਣਾ ਔਰ ਪੇਟ ਨੂੰ ਆਪਾਂ ਅੰਦਰ ਵੱਲ ਖਿੱਚਣਾ ਹੈ, ਠੀਕ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਹੁਣੇ ਖੜੇ ਹੋ ਕੇ ਕਰਕੇ ਦਿਖਾਇਆ ਸੀਗਾ। ਤੇ ਹੁਣ ਆਪਾਂ ਪੇਟ ਨੂੰ ਅੰਦਰ ਖਿੱਚ ਲਿਆ, ਠੀਕ ਹੈ, ਔਰ ਆਪਾਂ ਇਸ ਤਰੀਕੇ ਨਾਲ ਟਰਨ ਹੋ ਜਾਣਾ ਹੈ, ਕਰਵਟ ਲੈ ਲੈਣੀ ਹੈ, ਰਾਈਟ। ਤੁਸੀਂ ਦੇਖੋਗੇ ਜਿਸ ਤਰੀਕੇ ਜਦੋਂ ਜਦੋਂ ਹੀ ਤੁਸੀਂ ਕਰੋਗੇ, ਮੈਂ ਕਹਿੰਦਾ ਵਿਦਇਨ ਅ ਸੈਕਿੰਡ ਪੇਨ ਗਾਇਬ, ਝਟਕਾ ਜਿਹੜਾ ਲੱਗਦਾ ਨਾ, ਪੇਨ ਵਾਲਾ ਝਟਕਾ ਬਿਲਕੁਲ ਗਾਇਬ ਹੋ ਜਾਏਗਾ, ਰਾਈਟ। ਇਹ ਪਹਿਲਾ ਤਰੀਕਾ। ਦੂਸਰਾ, ਹੁਣ ਮੰਨ ਲਓ ਆਪਾਂ ਲੇਟੇ ਹੋਏ ਹਾਂ ਔਰ ਆਪਾਂ ਹੁਣ ਬੈੱਡ ਤੋਂ ਉੱਠਣਾ ਹੈ, ਰਾਈਟ। ਹੁਣ ਕਿਸ ਤਰ੍ਹਾਂ ਕਰਨਾ ਹੈ? ਸੇਮ ਪ੍ਰੋਸੀਜਰ ਹੈ, ਸਾਹ ਆਪਾਂ ਬਾਹਰ ਕੱਢਣਾ ਹੈ, ਪੇਟ ਨੂੰ ਅੰਦਰ ਲੈ ਕੇ ਜਾਣਾ ਹੈ, ਠੀਕ ਹੈ, ਔਰ ਆਪਾਂ ਇਸ ਕਰਵਟ ਮੁੜਨਾ ਹੈ ਔਰ ਫਿਰ ਇਸ ਤਰੀਕੇ ਨਾਲ ਆਪਾਂ ਬੈਠ ਜਾਣਾ ਹੈ। ਬਸ ਉਸ ਵੇਲੇ ਤੱਕ ਪੇਟ ਅੰਦਰ ਰਹਿਣਾ ਚਾਹੀਦਾ ਹੈ। ਅੰਦਰ ਰਹੇਗਾ, ਪੇਨ ਦਾ ਝਟਕਾ ਆਏਗਾ ਹੀ ਨਹੀਂ। ਜੇ ਤੁਸੀਂ ਕਿਸੇ ਕੁਰਸੀ ਤੇ ਬੈਠੇ ਹੋ, ਆਫਿਸ 'ਚ ਗਏ ਹੋਏ ਹੋ, ਠੀਕ ਹੈ, ਉਸ ਵੇਲੇ ਉੱਠਣਾ ਹੈ, ਥੋੜ੍ਹਾ ਜਿਹਾ ਅੰਦਰ ਕੀਤਾ, ਸਾਹ ਬਾਹਰ ਕੱਢਿਆ, ਔਰ ਉਸ ਵੇਲੇ ਜਦੋਂ ਤੁਸੀਂ ਉੱਠੋਗੇ ਤੇ ਤੁਸੀਂ ਮਹਿਸੂਸ ਕਰੋਗੇ ਪੇਨ ਗਾਇਬ, ਇਹ ਖੂਬਸੂਰਤੀ ਹੈ ਇਸ ਮੈਜੀਕਲ ਟ੍ਰਿਕ ਦੀ, ਰਾਈਟ? ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਇਸ ਟੈਕਨੀਕ ਨੂੰ, ਇਸ ਟ੍ਰਿਕ ਨੂੰ ਅੱਛੀ ਤਰ੍ਹਾਂ ਸਮਝ ਲਿਆ ਹੋਵੇਗਾ। ਜੇ ਕਿਤੇ ਕੋਈ ਨਾ ਸਮਝ ਆਵੇ, WhatsApp number ਮੇਰਾ ਇਸ ਤੇ ਮੌਜੂਦ ਹੈ, ਤੁਸੀਂ ਇਸ ਤੇ ਸਵਾਲ ਪੁੱਛ ਸਕਦੇ ਹੋ। ਬਹੁਤ ਵਾਰ ਮੈਂ ਕਾਲ ਨਹੀਂ ਅਟੈਂਡ ਕਰ ਪਾਉਂਦਾ, ਲੇਕਿਨ ਹਰ ਮੈਸੇਜ ਦਾ ਜਵਾਬ ਜ਼ਰੂਰ ਦਿੰਦਾ। ਇਸ ਕਰਕੇ ਮੈਸੇਜ ਮੈਨੂੰ ਭੇਜੋਗੇ ਤੇ ਮੈਂ ਡੈਫੀਨਿਟਲੀ ਤੁਹਾਨੂੰ ਹਰ ਸਵਾਲ ਦਾ ਜਵਾਬ ਜ਼ਰੂਰ ਦਵਾਂਗਾ। ਜੇ ਬਹੁਤ ਜ਼ਿਆਦਾ ਤਕਲੀਫ ਹੈ, ਸਟਿਫਨੈਸ, ਜਕੜਨ ਬਹੁਤ ਜ਼ਿਆਦਾ ਹੈ, ਬੈਟਲ ਆਇਲ ਦਾ ਇਸਤੇਮਾਲ ਜ਼ਰੂਰ ਕਰੋ। ਇਹਦੇ ਨਾਲ ਨਸਾਂ ਖੁੱਲ ਜਾਂਦੀਆਂ, ਬਲੱਡ ਸਰਕੂਲੇਸ਼ਨ ਤੇਜ਼ ਹੋ ਜਾਂਦਾ ਹੈ। ਹੀਟਿੰਗ ਪੈਡ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਇਹਨੇ ਖੁਦ ਹੀਟ ਅਪ ਕਰਨਾ ਹੈ ਜਿਹੜੀ ਬੈਕ ਹੈ, ਠੀਕ ਹੈ। ਔਰ ਅਸੀਂ ਤਾਂ ਬਹੁਤ ਸਾਰੇ ਲੋਕਾਂ ਨੂੰ ਬੈਟਲ ਆਇਲ ਦੇ ਨਾਲ ਬੈਟਲ ਬਾਮ ਜਿਹੜੀ ਹੈ, ਇਹਦਾ ਇੱਕ ਅਸੀਂ ਬੜੀ ਖਾਸ ਟੈਕਨੀਕ ਹੈ, ਜਿਨ੍ਹਾਂ ਨੂੰ L4 L5 ਦੀ ਸਮੱਸਿਆ ਰਹਿੰਦੀ ਹੈ, ਸਲਿਪ ਡਿਸਕ ਦੀ ਸਮੱਸਿਆ ਰਹਿੰਦੀ ਹੈ, ਪਹਿਲੇ ਦਿਨ ਬਹੁਤ ਲੋਕਾਂ ਨੂੰ ਪਹਿਲੇ ਘੰਟੇ 'ਚ ਉਹ ਆਰਾਮ ਆਇਆ ਜਿਹੜਾ ਕਈ ਮਹੀਨਿਆਂ ਤੋਂ ਨਹੀਂ ਆਇਆ ਸੀ। ਬੜਾ ਜ਼ਬਰਦਸਤ, ਮਤਲਬ ਉਹ ਅਸੀਂ ਟੈਕਨੀਕ ਡਿਵੈਲਪ ਕੀਤੀ ਹੈ, ਬਹੁਤ ਸਾਰੇ ਲੋਕਾਂ ਨੂੰ ਅਸੀਂ ਦੱਸਿਆ ਔਰ ਵਾਕਈ ਕਾਮਯਾਬ ਹੋ ਗਈ। ਤੇ ਇਸ ਟੈਕਨੀਕ ਨੂੰ ਅਜ਼ਮਾਓ ਜਿਹੜੀ ਮੈਂ ਹੁਣ ਤੁਹਾਨੂੰ ਟ੍ਰਿਕ ਦੱਸਿਆ, ਬਹੁਤ ਕਮਾਲ ਦਾ, ਬਹੁਤ ਗਜ਼ਬ ਦਾ ਹੈ ਔਰ ਤੁਸੀਂ ਪਹਿਲੇ ਦਿਨ, ਪਹਿਲੇ ਘੰਟੇ, ਪਹਿਲੇ ਸੈਕਿੰਡ 'ਚ ਫੀਲ ਕਰੋਗੇ ਕਿ ਪੇਨ ਆਇਆ ਹੀ ਨਹੀਂ, ਰਾਈਟ? ਸ਼ੇਅਰ ਕਰਨਾ ਨਾ ਭੁੱਲਣਾ ਤਾਂ ਕਿ ਸਭ ਦਾ ਭਲਾ ਹੋਏ, ਸਭ ਦਾ ਭਲਾ ਹੋਏ, ਰਾਈਟ? ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much. God bless you everyone.